ਹਾਂਜੀ, ਸਵਾਗਤ ਹੈ ਜੀ ਸਾਡੇ ਚੈਨਲ ਸਿੱਧੂ ਸਨਰਾਈਜ਼ ਤੇ ਤੁਹਾਡਾ। ਪਿਛਲੇ ਦਿਨੀ ਆਪਾਂ ਇੱਕ ਵਲੌਗ ਬਣਾਇਆ ਸੀ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਸੂਸਾਂ ਵਾਲਿਆਂ ਦਾ, ਤੇ ਕਾਫੀ ਸੰਗਤਾਂ ਦਾ ਉਹਦੇ ਤੇ ਰਿਸਪੌਂਸ ਬਹੁਤ ਵਧੀਆ ਆਇਆ ਸੀ। ਤੇ ਅੱਜ ਉੱਥੇ ਸਾਲਾਨਾ ਜੋੜ ਮੇਲਾ ਆ, ਜਿਹਦੇ ਉੱਤੇ ਆਪਾਂ ਉਦਣ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਵੀ ਸੰਗਤਾਂ ਦੀ ਮਾਨਤਾ ਆ ਵੀ ਉੱਥੇ ਨਿਸ਼ਾਨ ਸਾਹਿਬ ਆਪਣੇ ਆਪ ਚੜ੍ਹਦਾ ਹੈ। ਤੇ ਅੱਜ ਆਪਾਂ ਤੁਹਾਨੂੰ ਕੋਸ਼ਿਸ਼ ਕਰਾਂਗੇ ਪੂਰਾ ਮੇਲਾ ਦਿਖਾਈਏ ਅਤੇ ਨਾਲ ਤੁਹਾਨੂੰ ਆਪਣੇ ਉੱਥੇ ਦਾ ਜੋ ਨਿਸ਼ਾਨ ਸਾਹਿਬ ਆ ਉਹ ਕਿੱਦਾਂ ਚੜ੍ਹਦਾ ਹੈ, ਕਿੱਦਾਂ ਚੜ੍ਹਦਾ, ਸੰਭਵ ਕੋਸ਼ਿਸ਼ ਜਿੱਥੋਂ ਤੱਕ ਹੋਏਗੀ ਸਾਡੀ ਵੀ ਤੁਹਾਨੂੰ ਉਹ ਸਾਰਾ ਦਿਖਾਇਆ ਜਾਵੇ। ਸੰਗਤਾਂ ਦਾ ਕਾਫੀ ਇਕੱਠ ਹੈ, ਕਾਫੀ ਠਾਠਾ ਮਾਰਦਾ, ਕਿਉਂਕਿ ਜਿੰਨੇ ਵੀ ਰਸਤੇ ਇਸ ਨੂੰ ਸੂਸਾਂ ਨੂੰ ਆਉਂਦੇ ਨੇ, ਸਾਰੇ ਰਸਤਿਆਂ ਤੇ ਇਸ ਤਰ੍ਹਾਂ ਹੀ ਸੰਗਤਾਂ ਦਾ ਅਥਾਹ ਇਕੱਠ ਆ ਰਿਹਾ ਹੈ ਤੇ ਆਪਾਂ ਠਾਠਾ ਮਾਰਦਾ ਸਮੁੰਦਰ ਹੈ ਸੰਗਤਾਂ ਦਾ। ਤੇ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਪੂਰਾ ਮੇਲਾ ਦਿਖਾਈਏ। ਆਓ ਜੀ, ਚੱਲਦੇ ਹਾਂ ਮੇਲੇ ਕਰਦੇ। ਜਿਸ ਪਾਸੇ ਵੀ ਆਪਾਂ ਦੇਖਦੇ ਹਾਂ, ਇੱਕ ਸੰਗਤਾਂ ਦਾ ਬਹੁਤ ਜ਼ਿਆਦਾ ਇਕੱਠ ਦਿਸ ਰਿਹਾ ਹੈ। ਦੇਖੋ ਸਕੂਟਰ, ਮੋਟਰਸਾਈਕਲ, ਗੱਡੀਆਂ ਦਾ, ਬਿਲਕੁਲ ਹਰ ਟਰਾਲੀ ਦੇ ਵਿੱਚ ਸੰਗਤਾਂ ਕੁਛ ਨਾ ਕੁਛ ਲੈ ਕੇ ਖੜੇ ਨੇ। ਕਿਤੇ ਲੰਗਰ ਆ, ਕਿਤੇ ਠੰਡੇ ਮਿੱਠੇ ਜਲ ਦੀ ਛਬੀਲ ਆ, ਕਿਤੇ ਕੋਲਡ ਡਰਿੰਕ ਦੀ ਛਬੀਲ ਆ। ਥੋੜੀ ਆਵਾਜ਼ ਦੀ ਪ੍ਰੋਬਲਮ ਹੋ ਸਕਦੀ ਆ ਕਿਉਂਕਿ ਸੰਗਤਾਂ ਦੇ ਵਿੱਚ ਰਿਕਾਰਡਿੰਗ ਕਰਨੀ ਥੋੜੀ। ਸੋ ਆਓ ਚਲੋ ਆਪਾਂ ਤੁਹਾਨੂੰ ਪੂਰਾ ਮੇਲਾ ਦਿਖਾਉਣੇ ਆ ਜੀ। ਜਿੰਨੀਆਂ ਵੀ ਰੋਡ ਦੇ ਦੋਨੇ ਪਾਸੇ ਜੀ, ਰੋਡ ਦੇ ਦੋਨੇ ਪਾਸੇ ਟਰਾਲੀਆਂ ਹਨ, ਹਰੇਕ ਟਰਾਲੀ ਦੇ ਵਿੱਚ ਕੋਈ ਨਾ ਕੋਈ ਲੰਗਰ ਦੀ ਚੀਜ਼ ਜ਼ਰੂਰ ਹੈ ਜੀ, ਹਰ ਟਰਾਲੀਆਂ ਦੇ ਵਿੱਚ। ਕਾਫੀ ਟ੍ਰੈਫਿਕ ਸਾਰੇ ਪਾਸੇ ਜੀ, ਟ੍ਰੈਫਿਕ ਜਾਮ ਹੋ ਚੁੱਕਾ ਆ। ਕਾਫੀ ਔਖਾ ਹੈ ਮੇਨ ਸਥਾਨ ਤੱਕ ਪਹੁੰਚਣਾ, ਪਰ ਚਲੋ ਆਪਾਂ ਕੋਸ਼ਿਸ਼ ਕਰਦੇ ਹਾਂ ਜੀ ਵੀ ਜ਼ਰੂਰ ਪਹੁੰਚਾਂਗੇ। ਹਰ ਪਾਸੇ ਟਰਾਲੀਆਂ ਦੇ ਵਿੱਚ ਕੁਛ ਨਾ ਕੁਛ ਲੰਗਰ ਦੀ ਚੀਜ਼। ਕੋਲਡ ਡਰਿੰਕ ਤਾਂ ਹਰ ਪਾਸੇ ਖੁੱਲੇ ਵਰਤਾਏ ਜਾ ਰਹੇ ਆ ਜੀ। ਬਾਹਰ ਵੀ ਹਰ ਤਰ੍ਹਾਂ ਦੇ ਲੰਗਰਾਂ ਦੀਆਂ ਸੇਵਾਵਾਂ ਚੱਲ ਰਹੀਆਂ ਜੀ।
ਇੱਧਰ ਫਰੂਟ ਦਾ ਲੰਗਰ ਚੱਲ ਰਿਹਾ ਜੀ। ਲਓ ਜੀ, ਆਪਾਂ ਖੇਤਾਂ ਵਿੱਚ ਦੀ ਜਾ ਕੇ ਨਾ ਮੇਨ ਗੇਟ ਤੱਕ ਪਹੁੰਚ ਰਹੇ ਹਾਂ, ਕਿਉਂਕਿ ਰੋਡ ਕਾਫੀ ਕਲੋਜ਼ ਹੋ ਚੁੱਕੇ ਆ। ਸੰਗਤਾਂ ਦੇ ਨਾਲ ਇੱਕ ਤਰੀਕੇ ਨਾਲ ਜਾਮ ਹੀ ਲੱਗ ਚੁੱਕਾ ਆ ਜੀ, ਉਧਰ ਦੀ ਨਹੀਂ ਲੰਘ ਹੋ ਰਿਹਾ ਜੀ। ਇਹ ਆ ਜੀ ਮੇਨ ਸਥਾਨ ਸੰਤ ਬਾਬਾ ਜਵਾਹਰ ਦਾਸ ਜੀ ਸੂਸਾਂ ਵਾਲਿਆਂ ਦਾ। ਦੇਖੋ ਵੀਰ ਜੀ, ਸੰਗਤਾਂ ਨੂੰ ਆਵਾਜ਼ ਮਾਰ ਮਾਰ ਕੇ ਆਈਸਕ੍ਰੀਮ ਦਾ ਲੰਗਰ ਲੱਗਾ ਹੋਇਆ ਜੀ।
ਆਜੋ ਜੀ, ਆਜੋ।
ਦੇਖੋ, ਇਹ ਪੰਜਾਬ ਆ ਜੀ, ਪੰਜਾਬ।
ਠੰਡੀ ਠੰਡੀ ਆਈਸਕ੍ਰੀਮ।
ਪੂਰੀਆਂ ਟਰਾਲੀਆਂ ਦੇ ਵਿੱਚ, ਕਿਧਰੇ ਵੇਰਕਾ ਦੀਆਂ, ਕਿਧਰੇ ਲਾਹੌਰੀ ਜੀਰਾ, ਹਰ ਚੀਜ਼ ਦੀ, ਹਰ ਚੀਜ਼ ਦੀ ਟਰਾਲੀ ਆ ਜੀ।
ਮਹਿਤਾ ਚੌਂਕ।
ਆਪਾਂ ਮੇਨ ਗੇਟ ਤੇ ਪਹੁੰਚ ਚੁੱਕੇ ਆ ਜੀ।
ਭਾਈ ਸੁਖਦੇਵ ਸਿੰਘ ਜੀ ਮੁੱਖ ਬੁਲਾਰੇ।
ਇੱਥੋਂ ਹੁਣ ਆਪਾਂ ਐਂਟਰੀ ਕਰਾਂਗੇ।
ਜਥਾ ਭਿੰਡਰਾਂ ਮਹਿਤਾ, ਉਹ ਵੀ ਪਿਛਲੇ ਦਿਨਾਂ ਤੋਂ ਸੇਵਾਵਾਂ ਕਰ ਰਹੇ ਆ।
ਲਓ ਜੀ।
ਸਤਿਕਾਰਯੋਗ ਗਿਆਨੀ ਸਾਹਿਬ ਸਿੰਘ ਜੀ ਇਹਨਾਂ ਜੋੜ ਮੇਲਿਆਂ ਵਿੱਚ ਇੱਥੇ ਦੇ ਪ੍ਰਬੰਧ ਵਿੱਚ ਬਹੁਤ ਵੱਡੀ ਸੇਵਾ ਨਿਭਾ ਰਹੇ ਆ। ਗਿਆਨੀ ਮੋਹਨ ਸਿੰਘ ਜੀ ਗੁਰਦੁਆਰਾ ਹੈੱਡ ਗ੍ਰੰਥੀ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ, ਸ੍ਰੀ ਹਰਗੋਬਿੰਦਪੁਰ ਸਾਹਿਬ, ਉਹ ਵੀ ਪਹੁੰਚੇ ਹੋਏ ਆ। ਹੋਰ ਵੀ ਪਤਵੰਤੇ ਬੀਬੀ ਪਹੁੰਚੇ ਆ। ਸਾਰਿਆਂ ਦਾ ਜ਼ਿਕਰ ਗਿਆਨੀ ਜੀ ਸ੍ਰੀ ਗੁਰਮਿੰਦਰਪਾਲ ਸਿੰਘ ਜੀ ਕਰਨਗੇ। ਸੋ ਦਾਸ ਦੀ ਹਾਜ਼ਰੀ
ਇਹ ਆਪਾਂ ਮੇਨ ਸਥਾਨ ਤੇ ਐਂਟਰੀ ਕਰ ਚੁੱਕੇ ਹਾਂ ਜੀ। ਹਰ ਪਾਸੇ ਸੰਗਤਾਂ ਦਾ। ਪਹਿਲਾਂ ਆਪਾਂ ਤੁਹਾਨੂੰ ਉਹੀ ਸਥਾਨ ਦਿਖਾਵਾਂਗੇ ਜੀ, ਉੱਦਣ ਬਾਬਾ ਜੀ ਦਾ ਖੂਹ। ਕਾਫੀ ਦੇਖਣ ਵਾਲਿਆਂ ਦਾ ਉੱਥੇ ਰਸ਼ ਆ ਜੀ। ਉਹ ਵੀਰ ਜੀ, ਨਿਸ਼ਾਨ ਸਾਹਿਬ ਦੀ ਸੇਵਾ ਸ਼ੁਰੂ ਹੋਣ ਲੱਗੀ ਹੈ। ਦੇਖੋ ਸੇਵਾਦਾਰ, ਪੂਰੀ ਤਰ੍ਹਾਂ ਸੇਵਾਦਾਰ ਨਿਸ਼ਾਨ ਸਾਹਿਬ ਦੀ ਸੇਵਾ ਲਈ ਖੜ੍ਹੇ ਨੇ। ਕਿਉਂਕਿ ਇੱਥੇ ਨਿਸ਼ਾਨ ਸਾਹਿਬ ਦੀ ਸੇਵਾ ਵਾਸਤੇ ਹੀ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੁੰਦਾ ਹੈ ਔਰ ਦੂਰੋਂ ਦਰਾਡੋਂ ਆਏ ਹੋਇਆਂ ਸਾਰਿਆਂ ਦਾ ਇਹੀ ਹੁੰਦਾ ਵੀ ਇੱਕ ਵਾਰੀ ਇਹ ਨਿਸ਼ਾਨ ਸਾਹਿਬ ਦੀ ਸੇਵਾ ਜ਼ਰੂਰ ਕਰਨੀ ਆ ਜਾਂ ਦੇਖਣੀ ਆ। ਸੋ ਇਹ ਸੇਵਾ ਸ਼ੁਰੂ ਹੋਣ ਲੱਗੀ ਹੈ। ਜੋ ਵੀ ਸਾਡੇ ਦਰਸ਼ਕ ਦੂਰ ਬੈਠੇ ਨੇ, ਵਿਦੇਸ਼ਾਂ 'ਚ ਬੈਠੇ ਨੇ, ਉਹ ਜ਼ਰੂਰ ਇਹਨੂੰ ਇਹ ਸੇਵਾ ਦੇਖ ਸਕਦੇ ਨੇ। ਲਓ ਜੀ, ਇਹ ਸੇਵਾ ਬਸ ਕੁਝ ਮਿੰਟਾਂ ਦੇ ਵਿੱਚ ਹੀ ਸ਼ੁਰੂ ਹੋਣ ਜਾ ਰਹੀ ਹੈ ਜੀ।
ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਵਾਏ ਗਏ, ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਪੁਰਾਤਨ ਅਤੇ ਵਰਤਮਾਨ ਸਮੇਂ ਦੇ ਸਮੂਹ ਸ਼ਹੀਦਾਂ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੈ, ਚੇਤਾਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਗੁਰ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹੁ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮਤ ਪਤ ਦਾ ਰਾਖਾ ਸ੍ਰੀ ਮਾਨ ਸੰਤ ਬਾਬਾ ਜਵਾਹਰ ਦਾਸ ਜੀ ਮਹਾਰਾਜ, ਤਿਨਾਂ ਵੱਲੋਂ ਆਰੰਭ ਕੀਤੇ ਹੋਏ ਨਿਸ਼ਾਨ ਸਾਹਿਬਾਂ ਦੇ ਜੋੜ ਮੇਲੇ ਹਰ ਸਾਲ ਇਸ ਪਾਵਨ ਅਸਥਾਨ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਏ ਜਾਂਦੇ ਹਨ। ਇਸ ਸਾਲ ਵੀ ਮਹਾਂਪੁਰਖਾਂ ਵੱਲੋਂ ਇਲਾਕਾ ਨਿਵਾਸੀ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਇਹ ਪਾਵਨ ਜੋੜ ਮੇਲੇ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਏ ਜਾ ਰਹੇ ਹਨ। ਮਹਾਰਾਜ ਆਪ ਜੀ ਕਿਰਪਾ ਕਰੋ, ਸ੍ਰੀ ਨਿਸ਼ਾਨ ਸਾਹਿਬਾਂ ਦੇ ਨਵੇਂ ਚੋਲੇ ਵਾਸਤੇ, ਇਸ਼ਨਾਨ ਵਾਸਤੇ ਸਮੂਹ ਸੰਗਤਾਂ ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਕਰਨ ਵਾਸਤੇ ਹਾਜ਼ਰ ਹੋਈਆਂ ਹਨ। ਅਰਦਾਸ ਬੇਨਤੀ ਦਰ ਤੇ ਪ੍ਰਵਾਨ ਕਰਨੀ। ਸਾਰੀ ਸਮੱਗਰੀ ਹਾਜ਼ਰ ਹੈ। ਜੇਕਰ ਕੋਈ ਊਣਤਾਈ ਰਹਿ ਗਈ ਹੋਵੇ ਤਾਂ ਆਉਣ ਵਾਲੇ ਸਮੇਂ ਵਿੱਚ ਪੂਰੀ ਕਰਵਾ ਲੈਣੀ, ਕੋਈ ਵਿਘਨ ਤਰੁੱਟੀ ਨਾ ਆਉਣ ਦੇਣੀ। ਸੱਚੇ ਪਾਤਸ਼ਾਹ ਆਪ ਜੀ ਨੇ ਕਿਰਪਾ ਕਰਕੇ ਸਾਰੀ ਸੇਵਾ ਨਿਰਵਿਘਨਤਾ ਸਹਿਤ ਸੰਪੂਰਨ ਕਰਵਾ ਲੈਣੀ। ਦਰੋਂ ਘਰੋਂ ਨਾਮਦਾਨ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਕੇ ਨਿਹਾਲ ਕਰਨਾ। ਸਮੂਹ ਸੇਵਾਦਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਸੱਚੇ ਪਾਤਸ਼ਾਹ ਆਪ ਜੀ ਕਿਰਪਾ ਕਰੋ, ਸ਼੍ਰੀ ਨਿਸ਼ਾਨ ਸਾਹਿਬਾਂ ਨੂੰ ਉਤਾਰ ਕੇ ਇਸ਼ਨਾਨ ਦੀ ਸੇਵਾ, ਨਵੇਂ ਬਸਤਰਾਂ ਦੀ ਸੇਵਾ ਕਰਨ ਦੀ ਆਗਿਆ ਬਖਸ਼ਿਸ਼ ਕਰੋ ਜੀ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਪਵਿੱਤਰ ਨਾਮ ਚਿੱਤ ਆਵੈ। ਗੁਰੂ ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸ਼੍ਰੀ ਅਕਾਲ।
ਅੱਛਾ, ਖਾਲਸਾ ਵਾਹਿਗੁਰੂ ਜੀ ਕੀ।
ਤੇਰੇ ਸੇਵਕ ਕੋ ਕਿਛ ਨਾਹੀ, ਜਮ ਨਹੀਂ ਆਵੈ ਨੇਰੇ, ਜਮ ਨਹੀਂ ਆਵੈ ਨੇਰੇ, ਮੇਰੇ ਰਾਮ।
ਇਹ ਹਿਲਦੀ ਕਾਹਤੇ ਆ? ਹਿਲਦੀ ਕਾਹਤੇ ਆ?
ਨਿਸ਼ਾਨ ਸਾਹਿਬ ਉਤਾਰੇ ਜਾ ਰਹੇ ਨੇ। ਕਾਫੀ ਸੰਗਤਾਂ ਦਾ ਇਕੱਠ। ਨਿਸ਼ਾਨ ਸਾਹਿਬ ਦੇ ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਪੁਰਾਣੇ ਵਸਤਰ ਉਤਾਰ ਕੇ ਨਵੇਂ ਚੜ੍ਹਾ ਦਿੱਤੇ ਗਏ ਨੇ। ਹੁਣ ਅਰਦਾਸ ਹੋ ਰਹੀ ਹੈ। ਤਿੰਨ ਅਰਦਾਸ ਤੋਂ ਉਪਰੰਤ ਨਿਸ਼ਾਨ ਸਾਹਿਬ ਚੜ੍ਹਾਏ ਜਾਣਗੇ। ਸਾਰੀਆਂ ਸੰਗਤਾਂ ਇਸ ਤਰ੍ਹਾਂ ਹੀ ਬਣੇ ਰਹੋ ਤਾਂ ਕਿ ਆਪਾਂ ਨਿਸ਼ਾਨ ਸਾਹਿਬ ਦੀ ਸੇਵਾ ਹੁੰਦੀ ਹੋਈ ਦੇਖ ਸਕੀਏ।
ਉਧਰ ਦੇਖ ਸਿੱਧੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਯਾਰ ਤੂੰ ਆਪ ਹੀ ਆ ਜਾ।
ਮਾੜਾ ਸਾਈਡ ਤੇ ਹੋ ਜਾ, ਇਹਨੂੰ ਆ ਲੈਣ।
ਬਸ ਤੂੰ ਹੱਥ ਕਰ ਤੂੰ। ਸਿੰਮੀ, ਤੂੰ ਔਖੀ ਹੋ ਗਈ। ਕੋਈ ਨਹੀਂ ਹੁੰਦਾ, ਕੋਈ ਨਹੀਂ ਹੁੰਦਾ, ਮਾੜਾ ਉਧਰ ਨੂੰ ਬਾਜੀ, ਉਹ ਕੁੜੀ ਨੂੰ ਦੇਖ।
ਆਪੇ ਨਾਲ ਲੱਗਦਾ।
ਇੱਧਰ ਨੂੰ ਮੋਰੇ ਜਾ ਸਿੰਮੀ, ਮੋਰੇ ਜਾ ਬਸ। ਸਤਿ ਸ੍ਰੀ ਅਕਾਲ। ਦੀਦਾ ਦੇਖਦਾ ਉਧਰ ਪਰੇ ਨੂੰ ਹੋ ਕੇ ਉਧਰ ਦੇਖ।
ਕਿੱਥੇ ਆਈ ਜਾਂਦੇ ਯਾਰ?
ਦੇਖੀ ਯਾਰ, ਉਧਰ ਦੇਖ ਲਓ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਾਡੇ ਵੀ ਆਂਟੀ ਮੋਰੇ ਵੀ ਉੱਤੇ ਹੀ ਖੜੇ ਆ।
ਕਰ ਲਿਆ, ਕਰ ਲਿਆ, ਦਰਸ਼ਨ ਕਰ ਲਿਆ। ਵਾਹਿਗੁਰੂ ਬਾਬਾ ਸਭ ਕੁਝ ਚੜੇ ਰਾਜੇ। ਵਾਹਿਗੁਰੂ, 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 ਪਰਮਾਤਮਾ ਸਾਨੂੰ
ਸਾਰਾ ਜਾਂਦਾ ਲੱਗਿਆ।
ਪੌੜੀਆਂ ਸਾਰੀਆਂ ਹੀ।
ਆਂਟੀ ਹੈਗੀਆਂ ਵੇ, ਅਸੀਂ ਘੰਟੇ
ਦਰਸ਼ਨ ਕਰ ਲਏਂਗੇ। ਵਾਹਿਗੁਰੂ, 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 ਵਾਹਿਗੁਰੂ। ਸੱਚੇ ਪਾਤਸ਼ਾਹ, ਮਿਹਰ ਕਰੀ। ਸੱਚੇ ਪਾਤਸ਼ਾਹ, ਮੇਰਾ ਕਰੀ। ਆਪਣੇ ਆਪ ਚੜਦਾ ਪਿਆ।
ਵਾਹਿਗੁਰੂ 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 ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ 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 ਵਾਹਿਗੁਰੂ। ਸੱਚੇ ਪਾਤਸ਼ਾਹ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਦਾਤਿਆ ਸੱਚੇ ਪਾਤਸ਼ਾਹ, ਸਾਨੂੰ ਚੜ੍ਹਦੀ ਕਲਾ 'ਚ ਰੱਖੀਂ ਬਾਬਾ, ਬਾਬਾ ਜਵਾਹਰ ਦਾਸ ਜੀ, ਚੜ੍ਹਦੀ ਕਲਾ 'ਚ ਰਹੇ ਸਾਰੀ ਸੰਗਤ ਸੱਚੇ ਪਾਤਸ਼ਾਹ। ਉਹਨਾਂ ਦੇ ਬੱਚਿਆਂ ਨੂੰ ਵੀ ਬੱਚੇ ਬਾਹਰ ਦੇਸ਼ਾਂ 'ਚ ਜਾਣ ਦਾਤਿਆ ਸੱਚੇ ਪਾਤਸ਼ਾਹ, ਮੇਰੇ ਵੀ ਵੀਰ ਜੀ ਨੇ ਦੁਨੀਆ ਨਾਲ ਲਾਈ ਸੱਚੇ ਪਾਤਸ਼ਾਹ ਮੈਨੂੰ ਵੀ। ਸੱਚੇ ਪਾਤਸ਼ਾਹ ਦਾਤਿਆ ਮਹਾਰਾਜਾ ਬਾਬਾ ਜਵਾਹਰ ਦਾਸ ਜੀ, ਸੱਚੇ ਪਾਤਸ਼ਾਹ ਮਿਹਰ ਕਰੀ ਦਾਤਿਓ, ਮੇਰਾ ਕਰਿਓ ਸੱਚੇ ਪਾਤਸ਼ਾਹ, ਮੇਰਾ ਕਰਿਓ, ਮੇਰਾ ਕਰਿਓ, ਮੇਰਾ ਕਰਿਓ।
ਸਤਿ ਸ੍ਰੀ ਅਕਾਲ। ਵਾਹਿਗੁਰੂ। ਸਤਿ ਸ੍ਰੀ ਅਕਾਲ।